ਫਸਟ ਆਫ All I am very very thankful to all the team of Punjab Police. ਅ ਤਿਲੋ ਧੰਨਵਾਦ ਕਰਦੇ ਆ ਜੀ ਕਿਉਂਕਿ ਮੈਂ ਵੀ ਇਹਨਾਂ ਦੇ ਨਾਲ ਸੀ ਰਾਤ ਨੂੰ ਬੱਚਾ ਜਦੋਂ ਨਹੀਂ ਮਿਲ ਰਿਹਾ ਸੀ ਔਰ ਕੰਟੀਨਿਊਸਲੀ ਖੜੀ ਲੱਗਤੇ ਇਹਨਾਂ ਨੇ ਟਰੈਕ ਕਰ ਕਰਕੇ ਕੈਮਰਾ ਤੋਂ ਕੈਮਰਾ ਬੱਚਾ ਜਿਹੜਾ ਜੀ ਵਿਦਿਨ 12 hours ਦੇ ਵਿੱਚ ਪੇਰੈਂਟਸ ਦੇ ਸਾਹਮਣੇ ਖੜਾ ਕੀਤਾ। ਬੱਚੇ ਨੇ ਤੇ ਇਹ ਕੇ ਦੇਖੋ ਰੋਣ ਆ ਰਿਹਾ ਉਹਦਾ ਕਾਰਨ ਹੈ ਪੇਰੈਂਟਸ ਜਿਹੜੇ ਆ ਉਹ ਬੱਚੇ ਤੇ ਬੜੀ ਉਮੀਦਾਂ ਰੱਖਦੇ ਆ। ਕਲੋ ਪੇਰੈਂਟਸ ਜਿਹੜੇ ਬੱਚੇ ਵੀ ਕਈ ਵਾਰੀ ਗਲਤੀ ਕਰ ਜਾਂਦੇ ਹੋ ਘਰੋਂ ਨਿਕਲਿਆ ਸਕੂਲ ਜਾਣ ਦੀ بجائے ਪਾਰਕ ਤੋਂ ਜਾ ਰਹੇ ਹਨ ਪਾਰਕ ਤੋਂ ਇੱਕ ਗੁਰਦੇਵ ਭਾਦਰ ਸਾਹਿਬ ਦਾ ਗੁਰਦੁਆਰਾ ਉੱਥੇ ਪ੍ਰਸ਼ਾਦ ਖਾ ਕੇ ਫੇਰ ਨਿਕਲ ਰਿਹਾ ਨਿਕਲ ਕੇ ਫੇਰੇ ਸ਼ਹੀਦਾ ਸਾਹਿਬ ਸਰਤਾ ਸਰੇ ਸ਼ਹੀਦਾ ਸਾਹਿਬ ਆ ਕੇ ਨੂੰ ਫੇਸ ਕੀਤਾ ਔਰ ਇੰਨੀ ਜਲਦੀ ਬੱਚੇ ਨੂੰ ਕਵਰ ਕੀਤਾ ਜੀ ਮੈਨੂੰ ਪਤਾ ਹੈ ਸਾਰੇ ਜਿੰਨੇ ਵੀ ਸਟਾਫ ਮੈਂਬਰਸ ਨੇ ਪੂਰੀ ਰਾਤ ਖੜੇ ਰਹੇ ਹਨ ਔਰ ਲਗਾਤਾਰ ਰੇਸ ਕਰਕੇ ਆਜ ਬੱਚਾ ਪੇਰੈਂਟਸ ਦੇ ਹਰਨਾ ਨੇ ਹਵਾਲੇ ਕੀਤਾ ਹੈ ਔਰ ਮੈਂ ਪਿਆਰੇ ਬੱਚੇ ਨੂੰ ਇਹ ਕਹਿਣਾ ਚਾਹੂੰਗਾ ਪੁੱਤਰ ਜੀ ਮਾਂ ਪਿਓ ਨਹੀਂ ਲੱਭਣੇ ਇਹ ਗੱਲ ਯਾਦ ਰੱਖਿਓ ਅੱਗੇ ਤੋਂ ਗਲਤੀ ਨਹੀਂ ਕਰਨੀ ਥੈਂਕ ਯੂ ਸੋ ਮਚ ਕੱਲ ਰਾਤ ਪੀਐਸ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜੋ ਕਿ ਇੱਕ 10 ਸਾਲ ਦਾ ਬੱਚਾ ਆਰਿਆਨ ਘਰੋਂ ਮਿਸਿੰਗ ਸੀ ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਪਰ ਸ਼ਾਮ ਤੱਕ ਘਰ ਨਹੀਂ ਸੀ ਵਾਪਸ ਆਇਆ ਗੋ ਮਾਮਲਾ ਬੜਾ ਸੰਜੀਦਾ ਮੰਨ ਕਰਕੇ ਇਹ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਮਾਨਯੋਗ ਕਮਿਸ਼ਨਰ ਉਹ پولیس ਅਧਿਕਾਰੀ ਸ਼੍ਰੀ ਹਰਦੀਪ ਸਿੰਘ ਤੇ ਨਿਯੁਕਤ ਕੀ ਹੈ ਤੇ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਹਰਪ੍ਰੀਤ ਸਿੰਘ ਮੰਡੀਅਰ ਐਡੀਸੀਪੀ 3 ਸ਼੍ਰੀ ਨਵਾਲ ਸਿੰਘ ਦਾਵਾ ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਜਿਹੜੇ ਖਾਣਿਆਂ ਦੀ ਪੁਲਿਸ ਰਿਪੋਰਟਸ ਹੈ ਐਸਐਚਓ A ਡਿਵੀਜ਼ਨ B ਡਿਵੀਜ਼ਨ ਐਸਐਚਓ ਗੱਲ ਆਮਕੂਲ ਕਿਹਾ ਸੀਏਜੀ ਬਾਅਦ ਵਿੱਚ ਅਗਰੇ ਤੋਂ ਇਹ ਸਾਰੀਆਂ ਬੇਾਨੇ ਬਹੁਤ ਅਣਖਾ ਕੁਮੇਰਤ ਕੀਤੀ ਸਾਰੀ ਰਾਤ ਲੋਕਾਂ ਦੇ ਨਾਲ ਇਹਦੇ ਵਿੱਚ ਅਸੀਂ ਇੱਕ ਮੈਂਸ਼ਨ ਕਰਨਾ ਚਾਹੁੰਦੇ ਹਾਂ ਕਿ ਪਬਲਿਕ ਦਾ ਸਾਨੂੰ ਬਹੁਤ ਸਾਥ ਮਿਲਿਆ ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜੋਤ ਕਾ ਕੇ ਜਿਵੇਂ ਬੁਲਾਉਂਦੇ ਰਹੇ ਆ ਤੇ ਲੋਕਾਂ ਨੇ ਇੱਕ ਕੰਸਰਨ ਦੇਖਦੇ ਹੋਏ ਕਿ ਜਿਵੇਂ ਇਹਨਾਂ ਦੀ ਆਪਣੀ ਪ੍ਰੋਬਲਮ ਹੁੰਦੀ ਹੈ ਸਾਡਾ ਸਾਥ ਦਿੰਦਾ ਕਿ ਉਹ ਅਸੀਂ ਇਹ ਬੱਚਾ ਜੋ ਕਿ ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਗੁਰਦੁਆਰਾ ਸ਼ਿਖਤ ਅਸਾਮ ਤੋਂ ਟਰੈਕ ਕਰ ਲਿਆ ਤੇ ਉੱਥਾਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ ਉਹਨਾਂ ਦੀ ਮਦਦ ਦੇ ਨਾਲ ਕਿ ਉਹਨੂੰ ਕਿਉਂਕਿ ਅਸੀਂ ਜਿਹੜਾ ਸੇਫਲੀ ਇਹ ਰਿਕਵਰ ਹੋ ਗਿਆ ਜਦੋਂ ਜਿਹੜਾ ਇਹਨਾਂ ਦੇ ਪੇਰੈਂਟਸ ਦੇ ਵੱਲੋਂ ਕਰ ਦਿੱਤਾ ਗਿਆ ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਹਾਂ ਕਿ ਪੇਰੈਂਟਸ ਜਿਹੜੇ ਨੇ ਉਹ ਆਪਣੇ ਬੱਚਿਆਂ ਨਾਲ ਥੋੜਾ ਦਾਲਗਿਲ ਥੋੜਾ ਮਨ ਉਸ ਤਰੀਕੇ ਨਾਲ ਨਿਗਾ ਦੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਮਤਲਬ ਪੇਰੈਂਟਸ ਦਾ ਜਿਹੜਾ ਹੁੰਦਾ ਹੈ ਕਦਰ ਸ਼ਾਇਆ ਦੇ ਵਿੱਚ ਉਸ ਤਰੀਕੇ ਨਾਲ ਰਹਿਣ ਕਿ ਨਹੀਂ ਤਾਂ ਵੈਸੇ ਵੀ ਸੋਸਾਇਟੀ ਦੇ ਵਿੱਚ ਕੋਈ ਹੋਰ ਅਨਸੁਖਾਂ ਘਟਣਾ ਵਾਕਫ ਹੈ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ